ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਬਨਾਨੀ ਚੀਜ਼ ਦਿਖਾਉਣ ਲੱਗਿਆ ਜਿਹੜੀ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਸ ਚੀਜ਼ ਨੂੰ ਰੂਹ ਵੇਦਣਾ ਕਹਿੰਦੇ ਨੇ ਜਿਹਦੇ ਨਾਲ ਰੂਹ ਦੇ ਵਿੱਚੋਂ ਬਰੇਵੇਂ ਵੱਖ ਕੀਤੇ ਜਾਂਦੇ ਸੀ ਜਿਹਦੇ ਨਾਲ ਰੂੰ ਦੇ ਵਿੱਚੋਂ ਬਰੇਵੇਂ ਵੱਖ ਕੀਤੇ ਜਾਂਦੇ ਸੀ ਸੋ ਇਹ ਦੇਸੀ ਮਸ਼ੀਨ ਘਰਾਂ ਦੇ ਵਿੱਚ ਮੌਜੂਦ ਹੁੰਦੀ ਸੀ ਸੋ ਚਲੋ ਜੀ ਦਿਖਾਉਣਾ ਤੁਹਾਨੂੰ ਇਹ ਰੂਮ ਵੇਦਣਾ ਤੇ ਦਿੰਨਾ ਇਹਦੇ ਬਾਰੇ ਜਾਣਕਾਰੀ ਇਹ ਹੁੰਦਾ ਰੂਮ ਵੇਦਣਾ ਜੀ ਦੇ ਨਾਲ ਰੂਹ ਵਿੱਚੋਂ ਬੜੇਵੇਂ ਵੱਖ ਕੀਤੇ ਜਾਂਦੇ ਸੀ ਪੁਰਾਣੇ ਵੇਲੇਆਂ ਵਿੱਚ ਪੁਰਾਣੇ ਪੰਜਾਬ ਵਿੱਚ ਘਰਾਂ ਵਿੱਚ ਵਰਤੋਂ ਵਾਲੇ ਜਿਹੜੇ ਕੱਪੜੇ ਹੁੰਦੇ ਸੀ ਉਹ ਘਰ ਵਿੱਚ ਹੀ ਬਣਾਏ ਜਾਂਦੇ ਸਨ ਦਰੀਆਂ ਖੇਸ ਆਦ ਸਾਰੇ ਘਰ ਵਿੱਚ ਹੀ ਬਣਦੇ ਸਨ ਜਲਾਹੇ ਘਰਾਂ ਤੋਂ ਸੂਤ ਲੈ ਕੇ ਜਾਂਦੇ ਸਨ ਤੇ ਖੱਦਰ ਬਣ ਕੇ ਦੇ ਜਾਂਦੇ ਸਨ ਖੱਦਰ ਦੇ ਕੱਪੜੇ ਬਣਦੇ ਸਨ ਬੋਟੀਆਂ ਆਪਣੇ ਪਤੀਆਂ ਅੱਗੇ ਤਰਲਾ ਮਾਰਦੀਆਂ ਕਿ ਸਾਡਾ ਪਿੰਡ ਵੀ ਖੱਦਰ ਨੇ ਖਾਦਾ ਬਹੁਤ ਸਪੀਲੇ ਆ ਦੇ ਮੁੰਡੇ ਆ ਉੱਤਾਰ ਕੇ ਮੇਸਾਂ ਚੱਲਦੇ ਰਹਿੰਦੇ ਸਨ ਜਿੰਨਾ ਬਰੀਕ ਸੂਤ ਕੱਤੇ ਜਾਂਦਾ ਸੀ ਉਹਨਾਂ ਹੀ ਬਰੀਕ ਦੇ ਸਾਫ ਕੱਦਰ ਬੁਣਿਆ ਜਾਂਦਾ ਸੀ ਸੂਤ ਵਾਸਤੇ ਰੂੰ ਜ਼ਰੂਰੀ ਹੁੰਦੀ ਸੀ ਅਤੇ ਰੂੰ ਕਪਾਹ ਤੋਂ ਪ੍ਰਾਪਤ ਹੁੰਦੀ ਹੈ ਖੇਤਾਂ ਵਿੱਚ ਕਪਾਹ ਹੁੰਦੀ ਸੀ ਚਿੱਟੀ-ਚਿੱਟੀ ਕਪਾਹ ਦੋਹਰੋਂ ਹੀ ਹਸਦੀ ਪ੍ਰਤੀਤ ਹੁੰਦੀ ਆ ਬੁਝਾਰਤਾਂ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਏ ਜਿਵੇਂ ਉੱਚੇ ਟਿੱਬੇ ਪਾਬੋ ਵਸੇ ਮੈਂ ਜਾਵਾਂ ਤਾਂ ਖੜਖੜ ਹਸੇ ਲੋਕਗੀਤਾ ਵਿੱਚ ਇੱਕ ਪਾਦਾ ਬਹੁਤ ਪਿਆਰਾ ਜ਼ਿਕਰ ਆ ਕਪਾਹ ਕਰਦੇ ਕੱਪੜਿਆਂ ਦੀ ਮੂਲ ਵਸਤੂ ਹੁੰਦੀ ਸੀ ਕਰਦੇ ਬੰਦਿਆਂ ਨੂੰ ਔਰਤਾਂ ਕਪਾਹ ਬੀਜਣ ਲਈ ਕਹਿੰਦੀਆਂ ਕਿ ਇਹ ਤਾਂ ਵੱਡਾ ਵੇ ਕਪਾਹ ਦਾ ਬੀਜੀ ਬੀਬੀ ਦਾ ਵਿਆਹ ਧਰਨਾ ਇਸ ਬੀਜ ਤੂੰ ਬਲੈਤੀ ਬੀਜੀ ਨਰਮਾ ਇਸ ਵੀਰ ਇਸ ਬੇਰ ਤੂੰ ਬਲੈਤੀ ਬੀਜੀ ਨਰਮਾ ਸੋਨੇ ਰੰਗੇ ਖੇਸ ਬਉਣ ਨੇ ਸੋ ਇਹ ਲੋਕ ਗੀਤਾਂ ਵਿੱਚ ਜੇਕਰ ਆਉਂਦਾ ਹੈ ਕਪਾਹ ਚੁਗਣ ਦਾ ਵੀ ਇੱਕ ਪਾਰਾ ਕੰਮ ਹੁੰਦਾ ਸੀ ਅਤੇ ਘਰ ਦੇ ਕੰਮ ਬੰਡ ਵਿੱਚ ਕਪਾਹ ਚ ਚੁਗਣ ਦਾ ਕੰਮ ਵੀ ਔਰਤਾਂ ਦੇ ਹਿੱਸੇ ਆਉਂਦਾ ਸੀ ਕਪਾਹ ਦੀਆਂ ਛੇਟੀਆਂ ਨਾਲ ਆੜੜ ਕੇ ਕੱਪੜੇ ਪਾੜ ਜਾਂਦੇ ਸਨ ਚੁੰਨੀ ਲੈ ਜਾਂਦੀ ਸੀ ਬਹੁਤਿਆਂ ਗੀਤ ਵਿੱਚ ਇਸ ਦਾ ਇਸ ਤਰ੍ਹਾਂ ਪ੍ਰਗਟਾਵਾ ਕਰਦੀਆਂ ਹਨ ਮੇਰੇ ਕੱਦ ਨਾਲੋਂ ਧੂਣੀ ਉੱਚੀ ਹੋ ਗਈ ਤੇਰੀ ਵੀ ਕੁਪਾਹ ਮੁੰਡਿਆ ਸੋਇ ਲੇਓ ਲੋਕ ਗੀਤਾਂ ਵਿੱਚ ਜੇਕਰ ਆਉਂਦਾ ਏ ਪਹਿਲਾਂ ਪਹਿਲ ਦੇਸੀ ਕੁਪਾਹਾਂ ਬਹੁਤ ਉੱਚੀਆਂ ਤੇ ਨਿੱਕੇ ਰੁੱਖਾਂ ਵਾਂਗ ਹੁੰਦੀਆਂ ਸਨ ਬਾਅਦ ਵਿੱਚ ਮਦਰੀਆਂ ਕਿਸਮਾਂ ਵੀ ਆ ਗਈਆਂ ਦੇਸੀ ਕੁਪਾਹਾਂ ਦੇ ਟਿੰਡੇ ਵੀ ਬੜੇ ਸਖਤ ਹੁੰਦੇ ਸਨ ਅਤੇ ਇਹ ਟੁੱਟ ਕੇ ਰੂਮ ਵਿੱਚ ਰਲ ਜਾਂਦੇ ਸਨ ਜੇਸ ਨਾਲ ਰੂਹ ਦੀ ਕਿਸਮ ਚੰਗੀ ਨਹੀਂ ਸੀ ਬਣਦੀ ਕਪਾਹ ਜਦ ਚੁਗ ਲਈ ਜਾਂਦੀ ਤਾਂ ਉਸ 'ਚ ਬੜੇਵੇਂ ਵਖ ਕਰਨੇ ਹੁੰਦੇ ਸਨ ਕਪਾਹ ਸਸਤੀ ਹੁੰਦੀ ਸੀ ਪਰ ਰੂਹ ਮਹਿੰਗੀ ਹੁੰਦੀ ਸੀ ਜਦ ਜੈਂਸ ਦੇ ਰੇਟਾਂ ਬਾਰੇ ਤਣਜ ਕਰਨਾ ਹੁੰਦਾ ਤਾਂ ਲੋਕ ਕਹਿੰਦੇ ਨਾਉ ਹੀ ਰੂਹ ਤੇ ਤੇਰੀ ਕਪਾਹ ਵੀ ਨੌਰਵੇਂ ਰੂਹਾਂ 13 ਰੁਪਏ ਕਪਾਹ ਕਪਾਹ ਕੇ ਉਲਟ ਰੇਟ ਲੱਗ ਰਹੇ ਨੇ ਕਿ ਕਪਾਹ ਮਹਿੰਗੀ ਤੇ ਰੂਹ ਸਸਤੀ ਹੈ। ਕਈ ਲੋਕ ਜਿਨ੍ਹਾਂ ਦੀ ਕਪਾਹ ਜ਼ਿਆਦਾ ਹੁੰਦੀ ਸੀ ਉਹ ਗੱਡੀਆਂ ਉੱਤੇ ਲੱਦ ਕੇ ਮੰਡੀ ਵੇਚ ਆਉਂਦੇ ਸਨ। ਘਰ ਜੋਗੀ ਰੱਖੀ ਕਪਾਹ ਵਿੱਚ ਬੜੇਵੇਂ ਵੱਖ ਕਰਨ ਲਈ ਰੂਹ ਵੇਲਣਾ ਚਲਾਇਆ ਜਾਂਦਾ ਸੀ। ਰੂਹ ਦਾ ਵੇਲਣਾ 1.5 ਫੁੱਟ ਉੱਚੀ ਅਤੇ ਇੰਨੀ ਕੂ ਚੌੜੀ ਸੰਘੇਬ ਜਈ ਮਸ਼ੀਨ ਹੁੰਦੀ ਸੀ ਜਿਵੇਂ ਤੁਹਾਡੇ ਸਾਹਮਣੇ ਆ ਇਸ ਦੇ ਪੈਰ ਲੰਮੇ ਬਣਾਏ ਜਾਂਦੇ ਸਨ ਤਾਂ ਕਿ ਗੇੜਨ ਵੇਲੇ ਡਿਗੇ ਨਾ ਇਹ ਨੇ ਪਰਨੇ ਇਸ ਦੀ ਇੱਕ ਲੰਬੀ ਫੱਟੀ ਹੁੰਦੀ ਸੀ ਇਸ ਫੱਟੀ ਨੂੰ ਬੇਲਣ ਵਾਲੀ ਸੁਆਣੀ ਆਪਣੇ ਪੈਰ ਹੇਠਾਂ ਰੱਖ ਲੈਂਦੀ ਸੀ ਇਸ ਵਾਲੀ ਫੱਟੀ ਨੂੰ ਇਹਨੂੰ ਪੈਰ ਦੇ ਥੱਲੇ ਰੱਖਿਆ ਜਾਂਦਾ ਸੀ ਇਹਦੇ ਦੋਵੇਂ ਪਾਸੇ ਟਾਲੀ ਦੇ ਫੱਟ ਲਾਏ ਜਾਂਦੇ ਸਨ ਅਤੇ ਇਹਨਾਂ ਫੱਟਾਂ ਨੂੰ ਇੱਕ ਲੱਕੜ ਨਾਲ ਕੱਸ ਕੇ ਜੋੜ ਦਿੱਤਾ ਜਾਂਦਾ ਸੀ ਬੇਲਣ ਦੇ ਉੱਪਰਲੇ ਹਿੱਸੇ ਵਿੱਚ ਦੋ ਲੱਠਾਂ ਪਿੱਟ ਪਿੱਤੀਆਂ ਜਾਂਦੀਆਂ ਸਨ ਇੱਕ ਮੋਟੀ ਲੱਕੜ ਦੀ ਅਤੇ ਬਰੀਕ ਸਰੀਏ ਦੀ ਇਹ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਇੱਕ ਸਰੀਏ ਦੀ ਆ ਤੇ ਇੱਕ ਲੱਕੜ ਦੀ ਆ ਇਹਦਾ ਦੋਹਾ ਲੱਠਾਂ ਦਾ ਸਿਰ ਸੱਜੇ ਹੱਥ ਬਾਹਰ ਕੱਢ ਕੇ ਗਰਾਰੀਆਂ ਲਾਈਆਂ ਜਾਂਦੀਆਂ ਸਾਨੂੰ ਇਹ ਕੱਢਿਆ ਜੀ ਇਹ ਗਰਾਰੀ ਬਣਾਈ ਹੋਈ ਆ ਇਹਨਾਂ ਘਰਾਰੀਆਂ ਨੂੰ ਹੱਥੇ ਨਾਲ ਜੋੜਿਆ ਜਾਂਦਾ ਸੀ। ਸੱਜੇ ਹੱਥ ਨਾਲ ਹੱਥਾ ਗੇੜਿਆ ਜਾਂਦਾ ਸੀ। ਇਹ ਹੰਗਾ ਹੱਥਾ ਜੀ ਇਹਦਾ। ਅਤੇ ਖੱਬੇ ਹੱਥ ਨਾਲ ਰੂਹ ਦੀ ਕੱਲੀ-ਕੱਲੀ ਫੁੱਟੀ ਇਹਨਾਂ ਲੱਠਾਂ ਦੇ ਮੂੰਹ ਵਿੱਚ ਦਿੱਤੀ ਜਾਂਦੀ ਸੀ। ਇਸ ਜਗ੍ਹਾ ਤੇ ਇਸ ਤਰ੍ਹਾਂ ਬੜੇਵੇਂ 베ਲਣ ਵਾਲੀ ਔਰਤ ਜਿਹੜੇ ਬੜੇਵੇਂ ਹੁੰਦੇ ਦੀ ਉਹ ਔਰਤ ਦੇ ਬਲ ਡਿੱਗਦੇ ਜਾਂਦੇ ਸਨ ਆ ਤਾਂ ਰੂਹ 베ਲਣ ਦੇ ਦੇ ਅਗਲੇ ਪਾਸੇ ਡਿੱਗਦੀ ਜਾਂਦੀ ਸੀ ਇਸ ਰੂਹ ਨੂੰ ਬਾਅਦ ਵਿੱਚ ਇਕੱਠਾ ਕਰਕੇ ਛਟੀ ਦੇ ਨਾਲ ਸਾਫ਼ ਕੀਤਾ ਜਾਂਦਾ ਸੀ ਜਿਸ ਡੰਡੇ ਨਾਲ ਰੂਹ ਝੰਬ ਕੇ ਸਾਫ਼ ਕੀਤੀ ਜਾਂਦੀ ਸੀ ਉਸ ਨੂੰ ਝੰਬਣੀ ਕਹਿੰਦੇ ਸਨ ਜਦੋਂ ਔਰਤਾਂ ਬਾਲਾਂ ਨੂੰ ਮਾਰਦਾ ਡਰਾਵਾ ਦਿੰਦੀਆਂ ਜਦੋਂ ਔਰਤਾਂ ਬੱਚਿਆਂ ਨੂੰ ਮਾਰਨ ਦਾ ਡਰਾਵਾ ਦਿੰਦੀਆਂ ਤਾਂ ਉਹ ਕਹਿੰਦੀਆਂ ਕਿ ਜਦੋਂ ਕੰਪਨੀ ਫੇਰ ਹੀ ਫੇਰ ਵੇਖੀ ਜਦੋਂ ਕੰਪਨੀ ਫ੍ਰੀ ਫੇਰ ਵੇਖੀ ਬੇਲਣਾ ਗੇੜਨਾ ਵੀ ਜ਼ੋਰ ਦਾ ਕੰਮ ਸੀ ਇਸ ਲਈ ਉਹ ਕਹਿ ਉੱਠਦੀਆਂ ਸਨ ਕਰੀਰ ਦਾ ਬੇਲਣਾ ਮੈਂ ਬੇਲ-ਬੇਲ ਥੱਕੀ ਸੋਏ ਸੋਏ ਸੀ ਰੂਹ ਬੇਰਣੇ ਬਾਰੇ ਜਾਣਕਾਰੀ ਉਮੀਦ ਆ ਤੁਹਾਨੂੰ ਅੱਜ ਦੀ ਦਿਆਂ ਜਾਣਕਾਰੀ ਵਧੀਆ ਲੱਗੀ ਹੋਵੇਗੀ ਸੋਏ ਜਿਹੜਾ ਬੇਰਣਾ ਹੁੰਦਾ ਸੀ ਇੱਕ ਰੀਰ ਇੱਕ ਦਰਖਤ ਹੁੰਦਾ ਸੀ ਕਰੀਰ ਉਹਦੇ ਲੱਕੜ ਦਾ ਬਣਾਇਆ ਜਾਂਦਾ ਸੀ ਤੁਹਾਏ ਤੇ ਜੀ ਆਪਣੇ ਬੇਦਣੇ ਬਾਰੇ ਜਾਣਕਾਰੀ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਸੋ ਕਿਰਪਾ ਕਰਕੇ ਅੱਜ ਦੇ ਬਲੌਗ ਨੂੰ ਲਾਇਕ ਜਰੂਰ ਕਰ ਦੇਣਾ ਜੀ ਤੇ ਅੱਗੇ ਲੋਕਾਂ ਨੂੰ ਸ਼ੇਅਰ ਵੀ ਜਰੂਰ ਕਰ ਦੇਣਾ ਤਾਂ ਕਿ ਵੱਧ ਤੋਂ ਵੱਧ ਲੋਕ ਇਹਨਾਂ ਪ੍ਰਾਤਨ ਚੀਜ਼ਾਂ ਬਾਰੇ ਜਾਣਕਾਰੀ ਹਾਸਲ ਕਰ ਸਕਣਾਂ ਤੋ ਕਮੈਂਟ ਵੀ ਵਧੀਆ-ਵਧੀਆ ਜਰੂਰ ਕਰਨੇ ਜੀ ਤੇ ਜਿਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੋ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚੀ ਜਾਣ ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪ੍ਰਾਣੀ ਕੀ ਦਿਖਾਵਾਂਗਾ ਜਿਹੜੀ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ ਤੋਂ ਮਿਲਦੇ ਆ ਜੀ ਫਿਰ ਅਗਲੇ ਵਲੌਗ ਵਿੱਚ ਉਦੋਂ ਤੱਕ ਰੱਬ ਰੱਖਾ ਸ਼ੁਕਰੀਆ ਧੰਨਵਾਦ